ਸਾਰੇ ਯੰਤਰ ਦੋਸਤੋ ਤੁਹਾਡੇ ਤੇ ਵਰਤੇ ਜਾਣੇ ਆ। ਆਹ ਕੁਝ ਤੁਹਾਡੇ ਨਾਲ ਹੋਣਾ, ਜਿਹੜਾ ਕੁਝ ਪਹਿਲਾਂ ਦਿੱਲੀ ਨਹੀਂ ਵੜਨ ਦਿੱਤਾ ਗਿਆ, ਉੱਥੇ ਬਾਰਡਰਾਂ ਤੇ ਰੋਕ ਲਿਆ, ਫਿਰ ਪੰਜਾਬ ਚੋਂ ਨਿਕਲਣ ਨਹੀਂ ਦਿੱਤਾ ਗਿਆ, ਹੁਣ ਤੁਹਾਨੂੰ ਘਰਾਂ ਚੋਂ ਨਿਕਲਣ ਨਹੀਂ ਦੇਣਾ ਜੇਕਰ ਸਾਰੀਆਂ ਯੂਨੀਅਨਾਂ, ਕਿਉਂਕਿ ਕਿਸਾ ਸੰਯੁਕਤ ਕਿਸਾਨ ਮੋਰਚੇ ਦੇ ਕਹਿਣ ਤੇ ਹੀ ਬੀਜੇਪੀ ਦਾ ਵਿਰੋਧ ਕਰ ਰਹੇ ਸੀ ਕਿਸਾਨ, ਤੇ ਸੰਯੁਕਤ ਕਿਸਾਨ ਮੋਰਚੇ ਵਾਲੇ ਲਾ ਕੇ ਏਸੀ ਅੰਦਰ ਸੁੱਤੇ ਪਏ ਆ ਤੇ ਆਮ ਦੋ ਦੋ ਕਿੱਲਿਆਂ ਵਾਲੇ ਕਿਸਾਨ ਛਿੱਤਰ ਖਾਂਦੇ ਫਿਰਦੇ ਆ। ਸ਼ੇਅਰ ਕਰ ਦਿਓ।
ਆਹ ਪੰਜਾਬ ਪੁਲਿਸ ਦੀ ਗੱਡੀ ਆ ਭਰਾਵੋ, ਇਹ ਪੰਜਾਬ ਹੈ। ਮੈਂ ਖਨੌਰੀ ਦੀ ਗੱਲ ਨਹੀਂ ਕਰਦਾ, ਮੈਂ ਹਰਿਆਣੇ ਦੀ ਗੱਲ ਨਹੀਂ ਕਰਦਾ। ਕਿਹੜੀ ਕਰਤੂਤ ਤੇ ਉਤਰੀ ਹੋਈ ਹੈ ਪੰਜਾਬ ਸਰਕਾਰ, ਪੰਜਾਬ ਦਾ ਪ੍ਰਸ਼ਾਸਨ? ਆ ਜਾਓ, ਦਿਖਾਵਾਂ ਤੁਹਾਨੂੰ। ਇਹ ਕੱਲਾ ਖਨੌਰੀ ਦੇ ਬਾਰਡਰ ਤੇ ਨਹੀਂ ਲੱਗਿਆ, ਇਹ ਪਿੰਡ ਪਿੰਡ ਲੱਗੂਗਾ। ਦੇਖੋ, ਆਹ ਬਣਵਾਇਆ ਹੋਇਆ ਇਹਨਾਂ ਦਾ। ਇਹ ਤੁਹਾਡੀਆਂ ਸੜਕਾਂ ਤੇ, ਤੁਹਾਡੇ ਘਰੇ, ਤੁਹਾਡੇ ਘਰਾਂ ਚ ਆਹ ਲਾਉਣਗੇ ਬਾਈ ਇਹ। ਜੇ ਲੋਕੋ ਤੁਸੀਂ ਘਰਾਂ ਚੋਂ ਨਾ ਨਿਕਲੇ, ਤੁਸੀਂ ਦਿੱਲੀ ਦੀਆਂ ਗੱਲਾਂ ਛੱਡੋ, ਹਰਿਆਣੇ ਦੀ ਗੱਲ ਛੱਡੋ, ਆਹ ਲੱਗਣਗੇ ਆਹ ਪਿੰਡਾਂ 'ਚ, ਪਿੰਡਾਂ ਦੀਆਂ ਸੜਕਾਂ ਤੇ ਲਾਉਣ ਵਾਸਤੇ, ਰੋੜ ਕੇ ਤੁਹਾਡੇ ਅੱਗੇ ਕਰਨ ਵਾਸਤੇ ਲਿਆਂਦਾ ਹੋਇਆ ਆ। ਇਹ ਭਗਵੰਤ ਮਾਨ ਦੀ ਸਰਕਾਰ ਆ, ਇੱਥੇ ਦੀ ਪੰਜਾਬ ਪੁਲਿਸ, ਇਹ ਖੰਨੇ ਹੋਰਾਂ ਕਰਕੇ ਬਣਾਏ ਨੇ ਬਾਈ। ਨਿਕਲਣਾ ਪਊਗਾ ਘਰਾਂ ਚੋਂ ਵੱਡੇ ਪੱਧਰ ਤੇ, ਕੱਲੇ ਕੱਲੇ ਬੰਦੇ ਨੂੰ ਵੱਡੇ ਪੱਧਰ ਤੇ ਵਿਰੋਧ ਕਰਨਾ ਪਊਗਾ ਲੋਕੋ। ਆ ਤੁਹਾਡੇ ਵਾਸਤੇ ਪਿੰਡਾਂ 'ਚ ਰੋੜ ਕੇ ਤੁਹਾਡੇ ਮੂਹਰੇ ਕਰਨ ਵਾਸਤੇ ਲਿਆਂਦੇ ਪੰਜਾਬ ਪੁਲਿਸ ਨੇ। ਆਹ ਆਹ ਗੱਡੀ ਸਾਡੇ ਕੋਲ ਦੀ ਲੰਘੀ ਜਾਂਦੀ, ਅੱਜ ਖੰਨੇ ਦਾ ਵਿਰੋਧ ਕਰਿਆ, ਅੱਜੇ ਬਣਵਾ ਕੇ ਲੈ ਕੇ ਆਏ ਨੇ ਹੁਣੀ ਤਾਜ਼ਾ। ਆਹ ਵੈਲਡਿੰਗ ਤੱਤਾ ਪਿਆ ਹਜੇ।
ਇਹ ਪ੍ਰਧਾਨ ਜੀ, ਸੈਂਟਰ ਦੀ ਸਰਕਾਰ ਦੀ ਚਾ
ਸੈਂਟਰ ਦੀ ਸਰਕਾਰ ਦੀ ਨਹੀਂ ਕੋਈ, ਇਹ ਪੰਜਾਬ ਸਰਕਾਰ ਚੋਣ ਕਮਿਸ਼ਨਰ ਦੇ ਕਹਿਣ ਤੇ ਜੋ ਗੱਲਾਂ ਕਰਦੇ ਨੇ। ਸਾਡਾ ਡੈਮੋਕ੍ਰੇਟ ਆਹ ਗ੍ਰਾਮ ਆਹ ਤੁਹਾਨੂੰ ਡੈਮੋਕ੍ਰੇਟ ਤਰੀਕਾ ਜਿਹੜਾ ਕਾਨੂੰਨ ਆ ਤਾਂ ਨਹੀਂ ਬਾਈ ਕਹਿੰਦਾ।
ਇਹ ਉਸੇ ਰਾਹ ਤੇ ਚੱਲ ਰਹੇ ਨੇ, ਮਤਲਬ ਕਿ ਸੈਂਟਰ, ਜਿਹੜੀ ਸੈਂਟਰ ਦੀ ਸਰਕਾਰ
ਸਰਕਾਰ ਦੇ ਰਾਹ ਤੇ ਨਹੀਂ ਬਾਈ ਹੈਗੇ। ਰਾਹ ਤੇ ਕੌਣ ਕਹਿੰਦਾ? ਉਹੀ ਹੈ, ਤੁਹਾਡਾ ਭੁਲੇਖਾ ਹੋ ਸਕਦਾ ਹੈ, ਉਹੀ ਹੈ। ਉਹ- ਉਹਨੇ ਤਾਂ ਉਹਨੇ ਰੋਡ ਨਾਲੇ ਨਹੀਂ ਬਣਾਏ, ਇਹਨਾਂ ਨੇ ਰੋਡ ਨਾਲੇ ਬਣਾਏ ਨੇ। ਦੇਖੋ, ਆਹ ਬਣਾ ਕੇ ਲਏ ਨੇ ਅਸੀਂ ਗੱਡੀ, ਮੈਂ ਦੇਖੀ ਹੈ, ਪੰਜਾਬ ਦੇ ਪੁਲਿਸ ਦਾ ਅਧਿਕਾਰੀ ਬੈਠੇ ਆ, ਦੇਖੋ, ਇਹ ਧਿਆਨ ਦੇਣਾ।
ਦੋਸਤੋ, ਆ ਵੀਡੀਓ ਦੇਖੋ ਕਿ ਜਿਵੇਂ ਪੰਜਾਬ ਸਰਕਾਰ ਨੇ ਜੁਆਇੰਟ ਆਪਰੇਸ਼ਨ ਕਰਕੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ 'ਚ ਪੰਜਾਬੀ ਨੌਜਵਾਨਾਂ ਨੂੰ ਸਿੱਟਿਆ ਗਿਆ, ਉਵੇਂ ਹੀ ਹੁਣ ਜੁਆਇੰਟ ਆਪਰੇਸ਼ਨ ਕਰਕੇ ਸੈਂਟਰ ਸਰਕਾਰ ਕੇਂਦਰ ਸਰਕਾਰ ਨਾਲ ਰਲ ਕੇ ਕਿਸਾਨਾਂ ਨੂੰ ਸਿੱਟਣਾ ਚਾਹੁੰਦੇ ਆ। ਜਿਵੇਂ ਰਜਿੰਦਰ ਦੀਪ ਸਿੰਘ ਵਾਲਾ ਨੂੰ ਅੱਜ ਸਵੇਰ ਪੰਜ ਵਜੇ ਗ੍ਰਿਫਤਾਰ ਕਰ ਲਿਆ। ਭਾਈ ਹਰਨੇਕ ਸਿੰਘ ਮਹਿਮਾ ਸਾਹਿਬ, ਜਿਹੜੇ ਪੰਜਾਬ ਦੇ ਬਹੁਤ ਵੱਡੇ ਆਗੂ ਆ ਡਕੌਂਦਾ ਯੂਨੀਅਨ ਦੇ, ਉਹਨਾਂ ਨੂੰ ਤਿੰਨ ਦਿਨ ਹੋ ਗਏ ਗ੍ਰਿਫਤਾਰ ਕਰ ਲਿਆ। ਉਹਨਾਂ ਨੂੰ ਹਾਰਟ ਦੀ ਬਿਮਾਰੀ ਹੈ, ਉਹਨਾਂ ਨੂੰ ਸ਼ੂਗਰ ਉਹਨਾਂ ਦਾ ਪੰਜ ਸੌ ਤੱਕ ਰਹਿੰਦਾ ਹੈ। ਉਹਨਾਂ ਨੂੰ ਕਿਸੇ ਨੂੰ ਮਿਲਾਇਆ ਨਹੀਂ ਜਾ ਰਿਹਾ, ਦਵਾਈ ਨਹੀਂ ਦਿੱਤੀ ਜਾ ਰਹੀ। ਕਿਉਂ? ਕਿਉਂਕਿ ਉਹ ਸਵਾਲ ਕਰ ਰਹੇ ਸੀ ਜਿਹੜੇ ਮੁੱਖ ਮੰਤਰੀ ਸਾਹਿਬ ਕਹਿੰਦੇ ਸਵਾਲ ਕਰੋ। ਤੇ ਵੱਧ ਤੋਂ ਵੱਧ ਮੇਰੇ ਭਰਾ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।